ਵੱਲੇ ਵਾਲੇ ਹਾਂ ਯਾਰ ਆਦੀ ਜੱਦੀ ਤੇ ਜੀ ਵਧੀਆ ਲਾਡੀ ਰਾਮ ਜੀ ਰਾਮ ਦਾ ਕੀ ਜੈ اے ਮਾਈ ਛੱਤੀਆ ਲੋਤਾ ਨੀ ਮਤ ਕਾ ਬਿਖਰਾਹੀ ਇਹਦਾ ਸਰਪ੍ਰਸਤ ਮੈਂ ਨਿਰੇਕ ਮਾ ਢੋਲਾ ਸਰ ਅੱਜ ਜਿਹੜੀ ਬਾਸੀ ਯਾਤਰਾ ਚੱਲ ਜਾਰੀ ਹੈ ਇਹ ਕਿੰਨੀ ਜਾਰੀ ਹੈ ਜੀ ਅੱਜ ਮਾਤਾ ਰਾਣੀ ਦੀ ਕਿਰਪਾ ਨਾਲ ਅੱਤਵੀਂ ਬਾਸੀ ਯਾਤਰਾ ਇਹ ਬਾਸੀ ਯਾਤਰਾ ਇਹ ਬਾਸੀ ਯਾਤਰਾ ਕਿਹਨੇ ਸ਼ੁਰੂ ਕੀਤੀ ਹੈ ਹਾਂਜੀ ਇਹ ਬਸ ਯਾਤਰਾ ਕਿਹੜੀ ਜਗ੍ਹਾ ਜਿਹੜੀ ਸ਼ੁਰੂ ਕੀਤੀ ਹੈ ਜੀ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਵੱਲੋਂ ਯਾਤਰਾ ਜਾਂਦੀ ਹੈ ਤੇ ਸੁਖ ਨਾਲ ਮਾਤਾ ਰਾਣੀ ਦੀ ਕਿਰਪਾ ਨਾਲ ਇਹ ਯਾਤਰਾ ਵਾ ਅੱਜ ਸਾਨੂੰ ਸ੍ਰੀ ਦੇ ਲੋਕ ਇੱਥੇ ਆ ਕੇ ਸ੍ਰੀ ਵੱਲੋਂ ਮਾਤਾ ਰਾਣੀ ਦਾ ਅਸ਼ੀਰਵਾਦ ਪ੍ਰਾਪਤ ਹੋਇਆ ਤੇ ਅੱਜ ਇਹਨਾਂ ਦਾ ਆਪਣਾ ਬਾਸਰ ਵਾਣਾ ਕਰਕੇ ਬਾਸਰ ਵਾਣਾ ਕਰਕੇ ਮਾਤਾ ਰਾਣੀ ਦਾ ਅਸ਼ੀਰਵਾਦ ਲਿਆ ਵਾ ਮੇਰੇ ਨਾਲ ਮੇਰੇ ਆਏ ਸਾਥੀ ਜਗਤਾਰ ਗਿਆਨ ਜੀ ਕਮਲ ਕੁਸ਼ੋਰ ਜੀ ਸੰਜੀਵ ਨਾਇਰ ਜੀ ਨਾਲ ਮੇਰੇ ਸਤਿਕਾਰਯੋਗ ਬਜ਼ੁਰਗ ਮੇਰੇ ਨਾਲ ਖੜੇ ਨੇ ਮੇਤਾ ਜੀ ਮੇਤਾ ਜੀ ਸਾਈਕਲ ਸਾਹਿਬ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਅਧਾਰਾਣੀ ਦੀ ਬਾਸਰ ਬਨਾਗਰਾਂ ਦਾ ਮੌਕਾ ਦਿੱਤਾ ਜਿਆ ਮਾਤਾ ਦੀ ਜਿਆ ਮਾਤਾ ਦੀ ਹਾਂਜੀ ਅੱਜ ਜਿਹੜੀ ਬਸ ਯਾਤਰਾ ਜਾਰੀ ਹੈ ਜ ਮਾਤਾ ਚਿੰਤਪੁਰੀ ਦੇ ਕੀ ਕਹਿਣਾ ਹੈ ਇਸ ਬਾਰੇ ਅੱਜ ਜਿਹੜੀ ਇਹ ਬਸ ਯਾਤਰਾ ਇੱਕ ਸਤਿ ਭਾਵਨਾ ਭਾਈਚਾਰੇ ਦਾ ਪ੍ਰਤੀਕ ਹੈ ਔਰ ਜਿਹੜੀ ਆਪਣੀ ਇਹ ਬਸ ਯਾਤਰਾ ਆ ਉਹ 8ਵੀਂ ਬਸ ਯਾਤਰਾ ਆ ਔਰ ਸਾਰੇ ਸ਼ਰਧਾਲੂ ਸਾਰੇ ਭਰਾ ਜਿਹੜੇ ਨੇ ਆਪਣੇ ਮਹਤਾ ਸਾਹਿਬ ਨੇ ਹੋਰ ਇਸ ਸੰਸਥਾ ਨਾਲ ਜੁੜੇ ਹੋਏ ਪੰਜਾਬ ਐਸੋਸੀਏਸ਼ਨ ਜਰਨਲਿਜ਼ਮ ਸੰਸਥਾ ਨਾਲ ਜੁੜੇ ਹੋਏ ਜਿਹੜੇ ਭਾਈਚਾਰਾ ਆ ਉਹਨਾਂ ਨੇ ਆਪਣੇ ਪਟਾਲੇ ਦੇ ਲਈ ਔਰ ਆਪਣੇ ਪਟਾਲੇ ਦੇ ਭਾਈਚਾਰੇ ਦੇ ਲਈ ਮਾਤਾ ਚਿੰਤਪੂਰਣੀ ਮਾਤਾ ਦੇ ਅੱਗੇ ਨਤਮਕ ਤੱਕ ਹੋ ਕੇ ਔਰ ਆਪਣੇ ਪਟਾਲੇ ਵਾਸਤੇ ਬਹੁਤ ਆਪਣੇ ਪਟਾਲੇ ਦੀ ਵੱਧ ਤੋਂ ਵੱਧ ਤਰੱਕੀ ਵਾਸਤੇ ਜਿਹੜਾ ਉਹ ਅੱਜ ਉੱਥੇ ਜਾ ਕੇ ਦਰਸ਼ਨ ਕਰਨਗੇ ਔਰ ਮਾਤਾ ਅੱਗੇ ਆਪਣੀ ਪ੍ਰਾਰਥਨਾ ਕਰਨਗੇ